ਜਿਹੜੀ ਉਹ ਅਕੱਥ ਕਹਾਣੀ ਦੀ ਪਕੜ ਆਉਂਦੀ ਨਾ, ਉਹ ਧਿਆਨ ਨਾਲ ਆਉਂਦੀ ਹੈ। ਨਾਮ ਤੇ ਧਿਆਨ ਇਹ ਦੋਵੇਂ ਇੱਕ ਸਿੱਕੇ ਦੇ ਦੋ ਪਹਿਲੂ ਨੇ। ਜੇ ਧਿਆਨ ਦੇ ਨਾਲ ਨਾਮ ਪਕੜ ਦੇ ਵਿੱਚ ਨਹੀਂ ਆਇਆ ਤਾਂ ਵੀ ਗੱਲ ਨਹੀਂ ਬਣਨੀ, ਤੇ ਜੇ ਨਾਮ ਦੇ ਨਾਲ ਧਿਆਨ ਸੁਰਤੀ ਵਿੱਚ ਨਹੀਂ, ਆਪ ਜੀ ਖਿਆਲ ਕਰਿਓ, ਇੱਕ ਅਸੀਂ ਮਸ਼ੀਨ ਜਾਂ ਜੰਤਰ ਜਾਂ ਅੱਜ ਕੱਲ੍ਹ ਫੋਟੋਆਂ ਆ ਗਈਆਂ ਨੇ, ਉਹਦੇ 'ਚ Simran ਚੱਲਦਾ ਵਾਹਿਗੁਰੂ ਵਾਹਿਗੁਰੂ ਦਾ, ਵਾਹਿਗੁਰੂ ਮੰਤਰ ਦਾ। ਉਸ ਮਸ਼ੀਨ ਨੂੰ ਅਸੀਂ ਆਪਣੀ ਰਸੋਈ 'ਚ, ਆਪਣੇ ਡਰਾਇੰਗ ਰੂਮ 'ਚ ਲਾ ਲਿਆ, ਚਾਰ ਪੰਜ ਸਾਲ ਉਹ ਮਸ਼ੀਨ ਚੱਲਦੀ ਰਹੀ ਤੇ ਵਾਹਿਗੁਰੂ ਵਾਹਿਗੁਰੂ ਹੁੰਦਾ ਰਿਹਾ। ਕੀ ਉਹ ਮਸ਼ੀਨ ਬ੍ਰਹਮ ਗਿਆਨੀ ਬਣ ਜੂਗੀ? ਨਹੀਂ ਬਣੂਗੀ। ਕਾਰਨ ਕੀ ਆ ਕਿ ਨਾਮ ਦਾ ਉਚਾਰਨ ਤੇ ਹੈਗਾ ਵਾ, ਪਰ ਜਿਹੜੀ ਉਹ ਧਿਆਨ ਦੀ ਪ੍ਰਵਿਰਤੀ ਆ ਉਹ ਮਸ਼ੀਨ 'ਚ ਨਹੀਂ ਹੈਗੀ, ਉਹ ਮਨੁੱਖਾਂ ਦੀ 'ਚ। ਇੱਕ ਬੇਨਤੀ। ਦੂਸਰੀ ਬੇਨਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਇੱਕ ਵੇਸ਼ਿਆ ਦਾ ਜ਼ਿਕਰ ਕਰਦੇ ਨੇ ਕਿ ਉਹ ਜਿਹੜੀ ਵੇਸ਼ਿਆ ਜਿਹੜੀ ਆ ਨਾ, ਉਹਦਾ ਪਾਰ ਉਤਾਰਾ ਹੋ ਜਾਂਦਾ ਨਾਮ ਦੇ ਨਾਲ, ਗਣਕਾ ਉਹਦਾ ਨਾਮ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੇ ਪਾਰ ਉਤਾਰੇ ਦਾ ਸਾਧਨ ਕੀ ਬਣਦਾ? ਕਹਿੰਦੇ ਤੋਤਾ। ਤੋਤਾ ਰਾਮ ਰਾਮ ਕਰਦਾ, ਕੋਈ ਸਾਧ ਪੁਰਸ਼ ਨੂੰ ਤੋਤਾ ਦੇ ਜਾਂਦਾ, ਉਹ ਰਾਮ ਰਾਮ ਕਰਦਾ, ਉਹਦੇ ਵੱਲ ਉਹਦਾ ਧਿਆਨ ਜਾਂਦਾ ਤੇ ਉਹ ਰਾਮ ਦਾ ਨਾਮ ਉਸ ਗਣਕਾ ਦੇ ਧਿਆਨ ਵਿੱਚ ਵਸ ਜਾਂਦਾ ਤੇ ਉਹਦਾ ਪਾਰ ਉਤਾਰਾ ਹੋ ਜਾਂਦਾ। ਗੁਰੂ ਸਾਹਿਬ ਜੀ ਹਾਮੀ ਭਰਦੇ ਨੇ। ਆਪ ਜੀ ਖਿਆਲ ਕਰਿਓ, ਗੁਰਬਾਣੀ 'ਚ ਗੁਰੂ ਪਾਤਸ਼ਾਹ ਨੇ ਇਹ ਅੰਕਤ ਕੀਤਾ ਕਿ ਗਣਕਾ ਦਾ ਪਾਰ ਉਤਾਰਾ ਹੋਇਆ। ਹੁਣ ਉਹ ਜਿਹੜਾ ਮੰਤਰ ਜਾਂ ਨਾਮ ਦਾ ਉਚਾਰਨ ਸੀ ਉਹਦਾ ਤੋਤੇ ਨੇ ਕੀਤਾ, ਪਾਰ ਉਤਾਰ ਜਿਹੜਾ ਵਾ ਉਹ ਗਣਕਾ ਦਾ ਹੋ ਗਿਆ। ਕਾਰਨ ਕੀ? ਕਿ ਉਸ ਨਾਮ ਦੇ ਨਾਲ ਜਿਹੜੇ ਧਿਆਨ ਦੀ ਸੁਰਤ ਸੀ ਉਹ ਗਣਕਾ ਦੀ ਲੱਗ ਗਈ। ਨਾਮ ਤੇ ਧਿਆਨ, ਗੁਰੂ ਪਾਤਸ਼ਾਹ ਜੀ ਕਹਿੰਦੇ ਤਿੰਨ ਨਹੀਂ, ਦੋ ਨਹੀਂ, ਕੇਵਲ ਇੱਕ ਓੰਕਾਰ। ਕਿਉਂਕਿ ਇਸ ਇੱਕ ਦੇ ਧਿਆਨ ਦੇ ਨਾਲ, ਇਹ ਇੱਕ ਦੇ ਨਾਮ ਦੇ ਨਾਲ ਪਾਰ ਉਤਾਰਾ ਹੋਣਾ। ਇਸ ਕਰਕੇ ਗੁਰੂ ਪਾਤਸ਼ਾਹ ਨੇ ਇਹ ਖਲਕਤ ਨੂੰ ਨਾਮ ਦਿੱਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਭ ਤੋਂ ਵੱਡੇ ਕਿੱਦਾਂ ਨੇ? ਰੱਬੀ ਪੁਰਸ਼ ਸਾਰੇ ਪਿਆਰੇ ਨੇ, ਸਾਰੇ ਚੰਗੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸਭ ਤੋਂ ਪਹਿਲੀ ਵਿਲੱਖਣਤਾ ਇਹ ਸੀ ਕਿ ਉਹਨਾਂ ਨੇ ਕਿਹਾ ਸੀ ਨਾ ਕੋਈ ਦੋ ਆ, ਨਾ ਕੋਈ ਤਿੰਨ ਵਾ, ਉਹ ਇੱਕ ਵਾ। ਤੇ ਇਹ ਜਿਹੜਾ ਇੱਕ ਲਫ਼ਜ਼ ਵਾ ਨਾ, ਗੁਰੂ ਸਾਹਿਬ ਤੋਂ ਪਹਿਲਾਂ ਕਿਸੇ ਨੇ ਨਹੀਂ ਜੀ ਵਰਤਿਆ। ਕਈਆਂ ਨੇ ਤਿੰਨ ਕਿਹਾ ਤੇ ਕਈਆਂ ਨੇ ਦੋ ਕਿਹਾ। ਦੋ ਦੇ ਰੂਪ ਦੇ ਵਿੱਚ ਸਾਹਮਣੇ ਲਿਆਂਦਾ ਕਿ ਇੱਕ ਉਹ ਅੱਲਾਹ ਹਸਤੀ ਆ, ਵੱਡੀ ਹਸਤੀ ਆ, ਪਰ ਉਹਦੇ ਕੰਪੈਰੀਟਿਵ ਸ਼ੈਤਾਨ ਵੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ, ਇੱਕ ਇੱਕ ਬੇਨਤੀ ਹੋਈ। ਹੁਣ ਗੁਰੂ ਪਾਤਸ਼ਾਹ ਜੀ ਵੱਡੇ ਕਿਉਂ ਨੇ? ਅੱਜ ਤੱਕ ਜਿੰਨੇ ਵੀ ਦੁਨਿਆਵੀ ਪੁਰਸ਼ ਨਾਮ ਦੀ ਯਾਚਨਾ ਕਰਦੇ ਰਹੇ ਤੇ ਉਹਨਾਂ ਪਰਮਾਤਮਾ ਦੇ ਪਿਆਰਿਆਂ ਕੋਲ ਨਾਮ ਦੀ ਦੀਕਸ਼ਾ ਲੈਣ ਗਏ ਨਾ, ਤੇ ਉਹਨਾਂ ਨੇ ਪਤਾ ਕੀ ਕਿਹਾ? ਪਹਿਲਾਂ ਤੈਨੂੰ ਇਸ ਧਰਮ ਵਿੱਚ ਆਉਣਾ ਪਊਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸ ਕਰਕੇ ਵੱਡੇ ਨੇ, ਉਹਨਾਂ ਨੇ ਕਦੀ ਨਹੀਂ ਕਿਹਾ ਕਿ ਪੁੱਤਰਾ ਤੈਨੂੰ ਪਹਿਲਾਂ Sikh ਬਣਨਾ ਪੈਣਾ, ਤੂੰ ਪਿਆਰ ਵਿੱਚ ਬਣ ਜੇ, ਗੱਲ ਵੱਖਰੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਉਹ ਦਰ ਵਾ ਜਿੱਥੇ ਇੱਕ ਦਾ ਹੋਕਾ ਸਾਰਿਆਂ ਵਾਸਤੇ ਆ, ਬੰਦਸ਼ ਨਹੀਂ ਆ।
ਮੰਦਰਾਂ ਦੇ ਵਿੱਚ ਛੋਟੀ ਜਾਤ ਨੀਵੀਂ ਜਾਤ ਨੂੰ ਜਾ ਕੇ ਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਸੀ ਹੈਗੀ। ਮਸੀਤਾਂ ਦੇ ਵਿੱਚ ਮੇਰੀਆਂ ਮਾਵਾਂ ਭੈਣਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ ਹੈਗੀ। ਨਾਮ ਦੀ ਗੱਲ ਹੀ ਛੱਡ। ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਇਹ ਨਾਮ ਦਾ ਛਿੱਟਾ ਸਾਰੇ ਸੰਸਾਰ ਨੂੰ ਬਖਸ਼ਿਸ਼ ਕਰਤਾ। ਨਾਨਕ ਪਾਤਸ਼ਾਹ ਮਹਾਰਾਜ ਵੱਡੇ ਕਿਉਂ ਨੇ? ਜਿਨ੍ਹਾਂ ਨੇ ਨਾਮ ਦਾ ਕਿਣਕਾ ਦਿੱਤਾ ਗੁਰੂ ਸਾਹਿਬ ਜੀ ਤੋਂ ਪਹਿਲਾਂ, ਉਹਨਾਂ ਨੇ ਕਿਹਾ ਆਹੀ ਨਾਮ ਵਾ, ਇਸ ਘਰ ਦੇ ਵਿੱਚ ਅੱਲਾ ਹੀ ਬੋਲਿਆ ਜਾਊਗਾ, ਅੱਲਾ ਹੀ ਮੁਬਾਰਕ ਵਾ। ਤੇ ਅੱਜ ਵੀ ਉੱਥੇ ਅੱਲਾ ਹੀ ਬੋਲਿਆ ਜਾਂਦਾ। ਉਸ ਧਾਰਮਿਕ ਪੁਸਤਕ ਦੇ ਵਿੱਚ ਤੁਹਾਨੂੰ ਅੱਲਾ ਤੇ ਮਿਲ ਜੂਗਾ ਸ਼ਬਦ, ਪਰ ਰਾਮ ਨਹੀਂ ਨਜ਼ਰ ਆਊਗਾ। ਉਸ ਦਰ ਤੇ ਕਿਤੇ ਭੁੱਲ ਕੇ ਵੀ ਅੱਜ ਸਪੀਕਰ 'ਚ ਰਾਮ ਸ਼ਬਦ ਨਹੀਂ ਜੇ ਅਸੀਂ ਬੋਲ ਸਕਦੇ, ਉਸ ਦਰ ਦੇ ਬਾਹਰ ਖਲੋ ਕੇ ਨਹੀਂ ਬੋਲ ਸਕਦੇ, ਪਤਾ ਨਹੀਂ ਕੀ ਕੁਛ ਹੋ ਜਾਊਗਾ। ਤੇ ਦੂਜੇ ਪਾਸੇ ਰਾਮ ਹੀ ਬੋਲਿਆ ਜਾਊਗਾ, ਅੱਲਾ ਨਹੀਂ ਬੋਲਿਆ ਜਾਊ, ਕਿਉਂਕਿ ਦੋ ਨੇ, ਸਾਡਾ ਤੇ ਰਾਮ ਵਾ, ਸਾਡਾ ਤੇ ਅੱਲਾ ਵਾ। ਉਹਨਾਂ ਧਾਰਮਿਕ ਪੁਸਤਕਾਂ ਦੇ ਵਿੱਚ ਵੀ ਤੁਹਾਨੂੰ ਰਾਮ ਸ਼ਬਦ ਤੇ ਬਹੁਤ ਵਾਰ ਮਿਲ ਜੂਗਾ, ਪਰ ਤੁਹਾਨੂੰ ਅੱਲਾ ਸ਼ਬਦ ਕਿਤੇ ਅੰਕਿਤ ਨਹੀਂ ਮਿਲੂਗਾ। ਇਹ ਕੇਵਲ ਤੇ ਕੇਵਲ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਇਸ ਦਰ ਦੇ ਵਿੱਚ ਤੁਸੀਂ ਅੱਲਾ ਦਾ ਵੀ ਨਾਂ ਲੈਂਦੇ ਜੇ ਤੇ ਰਾਮ ਦਾ ਵੀ ਨਾਂ ਲੈਂਦੇ ਜੇ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਸਦਕਾ ਗੁਰਬਾਣੀ ਦੇ ਵਿੱਚ ਆਵਲ ਅੱਲਾ ਨੂਰ ਉਪਾਇਆ, ਸਭੇ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲਾ ਰੇ। ਇਸ ਕਰਕੇ ਸਭ ਤੋਂ ਵੱਡਾ ਸਤਿਗੁਰੂ ਨਾਨਕ। ਕਿਸੇ ਨੇ ਅੱਲਾ ਨੂੰ ਵੱਖ ਕਰਤਾ, ਕਿਸੇ ਨੇ ਰਾਮ ਨੂੰ ਵੱਖ ਕਰਤਾ। ਗੁਰੂ ਪਾਤਸ਼ਾਹ ਜੀ ਨੇ ਇੱਕੋ ਸਥਾਨ ਤੇ ਲੈ ਕੇ ਅੱਲਾ ਤੇ ਰਾਮ ਪਰਮੇਸ਼ਰ ਵਾਹਿਗੁਰੂ ਦਾ ਪ੍ਰਕਾਸ਼ ਕਰਤਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਭ ਤੋਂ ਵੱਡਾ ਸਤਿਗੁਰੂ।